ਅੱਜ ਭਵਾਨੀਗੜ੍ਹ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਸ਼ਹਿਰ ਭਵਾਨੀਗੜ੍ਹ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦਵਾਈਆਂ ਦੀਆਂ ਵੱਖ-ਵੱਖ ਦੁਕਾਨਾਂ ਤੇ ਜਾ ਕੇ ਕੀਤੀ ਚੈਕਿੰਗ। ਇਸ ਦੌਰਾਨ ਡੀਐਸਪੀ ਰਾਹੁਲ ਕੌਂਸਲ ਤੇ ਥਾਣਾ ਮੁਖੀ ਗੁਰਨਾਮ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤਹਿਤ ਅੱਜ ਵਿਭਾਗ ਦੇ ਅਧਿਕਾਰੀਆਂ ਨਾਲ ਸ਼ਹਿਰ ਦੀਆਂ ਦਵਾਈਆਂ ਦੀਆਂ ਵੱਖ-ਵੱਖ ਦੁਕਾਨਾਂ ਤੇ ਜਾ ਕੇ ਚੈਕਿੰਗ ਕੀਤੀ ਗਈ। ਇਸ ਦੌਰਾਨ ਉਹਨਾਂ ਨੂੰ ਪਤਾ ਲੱਗਿਆ ਕਿ ਕੁਝ ਦੁਕਾਨਾਂ ਤੇ ਨਸ਼ੇ ਵਾਲੀਆਂ ਦਵਾਈਆਂ ਵੇਚੀਆਂ ਜਾ ਰਹੀਆਂ ਸਨ, ਜਿਸ ਦੌਰਾਨ ਕਾਰਵਾਈ ਵੀ ਕੀਤੀ ਗਈ। ਇਸ ਸਮੇਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੀ ਸ਼ਿਕੰਜਾ ਕੱਸਦਿਆਂ ਨਸ਼ੀਲਾ ਪਦਾਰਥ ਵੇਚਣ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਦਵਾਈਆਂ ਦੀਆਂ ਦੁਕਾਨਾਂ ਤੇ ਚੈਕਿੰਗ ਉਪਰੰਤ ਡਰੱਗ ਇੰਸਪੈਕਟਰ ਨਰੇਸ਼ ਕੁਮਾਰ ਨੇ ਦੱਸਿਆ ਕਿ ਸ਼ਹਿਰ ਦੀਆਂ ਤਿੰਨ ਦੁਕਾਨਾਂ ਤੇ ਚੈਕਿੰਗ ਕੀਤੀ ਗਈ। ਇਸ ਦੌਰਾਨ ਕਿਸੇ ਵੀ ਦੁਕਾਨ ਤੋਂ ਕੋਈ ਵੀ ਨਸ਼ਾ ਵਾਲੀ ਦਵਾਈ ਨਹੀਂ ਮਿਲੀ। ਦੁਕਾਨਾਂ ਤੇ ਬਿਨਾਂ ਬਿੱਲ ਦੀਆਂ ਦਵਾਈਆਂ ਮਿਲੀਆਂ, ਜਿਨ੍ਹਾਂ ਤੇ ਵਿਭਾਗੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੌਰਾਨ ਸਮੇਂ-ਸਮੇਂ ਤੇ ਕਾਰਵਾਈ ਕੀਤੀ ਜਾਵੇਗੀ। ਰਿਪੋਰਟ ਰਾਜਕੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਇੱਕ ਜਿਹੜਾ ਸ਼ੁਰੂ ਕੀਤੀ ਗਈ ਹੈ ਬਹੁਤ ਮੁਹਿੰਮ, ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਅਧੀਨ ਅੱਜ ਸਾਡੇ ਵੱਲੋਂ ਮਤਲਬ ਕੈਮਿਸਟ ਜਿਹੜੀਆਂ ਸ਼ਾਪਸ ਨੇ, ਡਰੱਗ ਇੰਸਪੈਕਟਰ ਸਾਹਿਬ ਸਾਡੇ ਨਾਲ ਨੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਚੈੱਕ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਸ਼ਾਪ ਚੈੱਕ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਮਤਲਬ ਸ਼ੱਕ ਹੁੰਦਾ, ਉਹ ਸਾਰੀਆਂ ਅਸੀਂ ਜਿਹੜੀਆਂ ਦੁਕਾਨਾਂ ਨੇ ਉਹਨੂੰ ਚੈੱਕ ਕਰ ਰਹੇ ਹਾਂ ਅਸੀਂ। ਇਸ ਤੋਂ ਇਲਾਵਾ ਇਸ ਮੁਹਿੰਮ ਦੇ ਦੌਰਾਨ ਸਾਡੇ ਵੱਲੋਂ ਵੱਖ-ਵੱਖ ਹੌਟ ਸਪੌਟ ਪੁਆਇੰਟ ਨੇ ਸਾਡੇ, ਉਹਨਾਂ ਤੇ ਵੀ ਅਸੀਂ ਜਿਹੜੀ ਹੈ ਲਗਾਤਾਰ ਚੈਕਿੰਗ ਕਰ ਰਹੇ ਹਾਂ, ਕਾਸੋ ਆਪਰੇਸ਼ਨ ਚਲਾ ਰਹੇ ਹਾਂ ਤੇ ਬਹੁਤ ਵਧੀਆ ਚੱਲ ਰਿਹਾ ਸਾਡਾ। ਲੋਕਾਂ ਵੱਲੋਂ ਵੀ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਤੇ ਮੇਰੇ ਵੱਲੋਂ ਜਿਹੜੇ ਇਹ ਨਸ਼ਾ ਕਰਨ ਵਾਲੇ ਲੋਕ ਨੇ ਜਾਂ ਨਸ਼ਾ ਵੇਚਣ ਵਾਲੇ ਲੋਕ ਨੇ, ਉਹਨਾਂ ਸਾਰਿਆਂ ਲਈ ਇੱਕ ਸਖਤ ਮੇਰੇ ਸੰਦੇਸ਼ ਹੈ ਮੇਰੇ ਵੱਲੋਂ ਜੋ ਇਸ ਕੰਮ ਨੂੰ ਬੰਦ ਕਰ ਦੇਣ, ਚੰਗੇ ਰਾਹ ਤੁਰਨ, ਤਾਂ ਜੋ ਇਹ ਸਮਾਜ ਆਪਣਾ ਤਰੱਕੀ ਤੇ ਚੱਲ ਸਕੇ। ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਖਮਿਆਜਾ ਭੁਗਤਣਾ ਪਊਗਾ।
ਠੀਕ ਹੈ ਸਰ।
ਕਿ ਇੱਥੋਂ ਕੀ ਮਿਲਿਆ ਜੀ? ਇਹ ਦੁਕਾਨ ਤੇ ਕੀ ਕਾਰਵਾਈ ਹੋ ਰਹੀ ਹੈ?
ਐਕਚੁਅਲੀ ਇੱਥੇ ਡਰੱਗ ਇੰਸਪੈਕਟਰ ਸਾਹਿਬ ਹਲੇ ਡਿਊਰਿੰਗ ਚੈਕਿੰਗ ਅਧੀਨ ਨੇ। ਹਲੇ ਇਹ ਕਾਫੀ ਚੀਜ਼ਾਂ ਚੈੱਕ ਕਰ ਰਹੇ ਨੇ। ਇਹਨਾਂ ਦਾ ਆਪਣਾ ਜਨਰਲ ਪ੍ਰੋਸੀਜਰ ਵੀ ਹੁੰਦਾ, ਜਨਰਲ ਚੈਕਿੰਗ ਵੀ ਹੁੰਦੀਆਂ ਨੇ, ਬਿਲਸ ਵਗੈਰਾ ਚੈੱਕ ਕਰਨੇ ਹੁੰਦੇ। ਉਹ ਤੁਹਾਨੂੰ ਜ਼ਿਆਦਾ ਬੈਟਰ ਸਾਡੇ ਡਰੱਗ ਇੰਸਪੈਕਟਰ ਸਾਹਿਬ ਦੱਸਣਗੇ। ਪਰ ਐਨਡੀਪੀਐਸ ਐਕਟ ਨੂੰ ਲੈ ਕੇ ਹਾਲੇ ਤੱਕ ਕੋਈ ਐਸੀ ਸਾਡੀ ਮਤਲਬ ਰਿਕਵਰੀ ਨਹੀਂ ਹੋਈ ਹਾਲੇ ਤੱਕ। Thank you.
Sir, ਆ ਜਾਓ।
ਹਾਂਜੀ, ਮੇਰਾ ਨਾਮ ਨਰੇਸ਼ ਕੁਮਾਰ ਹੈ, ਡਰੱਗ ਇੰਸਪੈਕਟਰ ਸੰਗਰੂਰ 1। ਇਹਦੇ ਰਿਗਾਰਡਿੰਗ ਜਿਵੇਂ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਹੋਈਆਂ ਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਦੁਕਾਨਾਂ ਚੈੱਕ ਕੀਤੀਆਂ। ਪਹਿਲਾਂ ਸੰਗਰੂਰ ਵੀ ਕੀਤੀਆਂ ਗਈਆਂ ਸੀਗੀਆਂ ਤੇ ਹੁਣ ਇੱਥੇ ਭਵਾਨੀਗੜ੍ਹ ਵੀ ਤਿੰਨ ਦੁਕਾਨਾਂ ਚੈੱਕ ਕੀਤੀਆਂ ਗਈਆਂ ਹੈਗੀਆਂ। ਇਹਨਾਂ ਦੇ ਵਿੱਚੋਂ ਇੱਕ ਅੱਧੀ ਦੁਕਾਨ ਦੇ ਵਿੱਚ ਕੋਈ ਜਨਰਲ ਕੰਟਰਾਵੈਂਸ਼ਨ ਜਿਹੜੀ ਸਿੰਪਲ ਟੈਕਨੀਕਲੀ ਹੁੰਦੇ ਹੈਗੇ ਆ, ਉਹ ਨਿਕਲੇ ਹੈਗੇ ਆ, ਬਟ ਕੋਈ ਵੀ ਨਾਰਕੋਟਿਕਸ ਜਾਂ ਨਸ਼ੇ ਰਿਗਾਰਡਿੰਗ ਕੋਈ ਮੈਡੀਸਨ ਬਰਾਮਦ ਨਹੀਂ ਕੀਤੀ ਗਈ ਹੈ।
ਅਗਰ ਸਰ ਗੱਲ ਕਰੀਏ, ਜਿਵੇਂ ਚੈਕਿੰਗ ਰੂਟੀਨ 'ਚ ਕੀਤੀ ਜਾਂਦੀ ਹੈ, ਅਸੀਂ ਦੇਖਦੇ ਹਾਂ ਵੀ ਬਹੁਤ ਘੱਟ ਚੈਕਿੰਗ ਕੀਤੀ ਜਾ ਰਹੀਆਂ ਨੇ, ਜਾਂ ਕਈ ਵਾਰ ਦੁਕਾਨਦਾਰ ਇੱਧਰ ਉੱਧਰ ਵੀ ਕਰ ਸਕਦੇ ਨੇ, ਕੋਈ ਇਹੋ ਜਿਹੀ ਚੀਜ਼ਾਂ ਕਈ ਵਾਰ ਹੋ ਜਾਂਦੀ ਹੈ, ਪਤਾ ਲੱਗ ਜਾਂਦਾ।
ਨਹੀਂ, ਰੂਟੀਨ ਚੈਕਿੰਗ ਕੀਤੀਆਂ ਜਾਂਦੀਆਂ ਹੈਗੀਆਂ, ਡਰੱਗ ਵਿਭਾਗ ਵੱਲੋਂ ਵੀ ਕੀਤੀਆਂ ਜਾਂਦੀਆਂ। ਬਾਕੀ ਸਮੇਂ-ਸਮੇਂ ਤੇ ਜਦੋਂ ਪੁਲਿਸ ਵਿਭਾਗ ਨੂੰ ਸਾਡੀ ਹੈਲਪ ਦੀ ਲੋੜ ਹੁੰਦੀ ਹੈਗੀ ਹੈ, ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰਕੇ ਚੈਕਿੰਗ ਕਰੀਦੀ ਹੈਗੀ ਹੈ।
ਇਸ ਤੋਂ ਇਲਾਵਾ ਜੇ ਕੋਈ ਕੰਪਲੇਂਟ ਹੁੰਦੀ ਹੈਗੀ ਜਾਂ ਕੋਈ ਸਸਪੈਕਟਡ ਹੈਗੀ ਹੈ, ਉਹਦਾ ਇਮੀਡੀਏਟ ਐਕਸ਼ਨ ਲਿੱਤਾ ਜਾਂਦਾ ਹੈਗਾ।
ਤਾਂ ਸਰ, ਅੱਜ ਭਵਾਨੀਗੜ੍ਹ ਦੇ ਵਿੱਚ ਕੋਈ ਕਾਰਵਾਈ ਵਗੈਰਾ ਕੀਤੀ ਹੈ ਜਾਂ ਫਿਰ ਨਹੀਂ?
ਭਵਾਨੀਗੜ੍ਹ ਦੇ ਵਿੱਚ ਜਿਵੇਂ ਕਿ ਮੈਂ ਦੱਸਿਆ ਹੈਗਾ, ਤਿੰਨ ਦੁਕਾਨਾਂ ਚੈੱਕ ਕੀਤੀਆਂ ਗਈਆਂ ਹੈਗੀਆਂ। ਉਹਦੇ ਵਿੱਚ ਉਹ ਦੋ ਦੁਕਾਨਾਂ ਦੇ ਵਿੱਚ ਸਿੰਪਲ ਜਿਵੇਂ ਟੈਕਨੀਕਲ ਕੰਟਰਾਵੈਂਸ਼ਨ, ਕੋਈ ਬਿੱਲ ਨਹੀਂ ਕੱਟਣਾ ਜਾਂ ਕੋਈ ਸਾਡੇ ਰਜਿਸਟਰ ਹੁੰਦੇ ਹੈਗੇ ਉਹ ਪ੍ਰੋਪਰ ਮੇਨਟੇਨ ਨਹੀਂ ਹੈ, ਉਹਦੇ ਰਿਗਾਰਡਿੰਗ ਜਿਹੜਾ ਹੈਗਾ ਉਹ ਕਮੀਆਂ ਪਾਈਆਂ ਗਈਆਂ ਤੇ ਉਹਨੂੰ ਕੋਟ ਕਰ ਦਿੱਤਾ ਗਿਆ ਹੈਗਾ।
ਤਾਂ ਸਰ, ਹੋਰਾਂ ਮੈਡੀਕਲ ਸ਼ਾਪਸ ਵਾਲਿਆਂ ਨੂੰ ਕੀ ਜਿਹੜੀ ਚੇਤਾਵਨੀ ਦੇਣਾ ਚਾਹੋਗੇ, ਕਿਉਂਕਿ ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ?
ਚੇਤਾਵਨੀ ਇਹੀ ਹੈਗੀ ਹੈ, ਜਿਵੇਂ ਕਿ ਆਪਾਂ ਨੂੰ ਪੂਰੇ ਪੰਜਾਬ ਦਾ ਹੀ ਪਤਾ ਹੈਗਾ ਕਿ ਇਹਦੇ ਵਿੱਚ ਨਸ਼ੇ ਤੋਂ ਗੁਰੇਜ਼ ਕੀਤਾ ਜਾਵੇ। ਜੇ ਕੋਈ ਮੈਡੀਕਲ ਜਾਂ ਕੋਈ ਬਾਹਰ ਵੀ ਨਸ਼ੇ ਵਾਲਾ ਕੋਈ ਕੰਮ ਕਰਦਾ ਹੈਗਾ ਤਾਂ ਉਹ ਨਾ ਕੀਤਾ ਜਾਵੇ। ਬਾਕੀ ਮੈਡੀਕਲ ਸਟੋਰ ਵਾਲਿਆਂ ਨੂੰ ਇਹ ਹਿਦਾਇਤ ਹੈ ਕਿ ਕਿਉਂਕਿ ਕਾਫੀ ਸਖਤ ਹੈਗੀ ਹੈ, ਸਰਕਾਰ ਵੀ ਗੰਭੀਰ ਹੈਗੀ ਹੈ, ਇਸ ਕਰਕੇ ਆਪਦਾ ਰਿਕਾਰਡ ਵਗੈਰਾ ਸਾਰਾ ਪ੍ਰੋਪਰ ਮੇਨਟੇਨ ਕਰਕੇ ਰੱਖਣ ਤੇ ਬਿਨਾਂ ਪ੍ਰੈਸਕ੍ਰਿਪਸ਼ਨ, ਬਿਨਾਂ ਕਿਸੇ ਵਜ੍ਹਾ ਤੋਂ ਕਿਸੇ ਨੂੰ ਵੀ ਕੋਈ ਮੈਡੀਸਨ ਨਾ ਦਿੱਤੀ ਜਾਵੇ।
ਜਿਨ੍ਹਾਂ ਦੇ ਬਿੱਲ ਨਹੀਂ ਮਿਲੇ, ਉਹਨਾਂ ਦੀ ਕੀ ਕਾਰਵਾਈ ਹੈ ਜੀ?
ਜਿਨ੍ਹਾਂ ਦੇ ਬਿੱਲ ਨਹੀਂ ਮਿਲੇ, ਉਹਨਾਂ ਦਾ ਇਨਸਪੈਕਸ਼ਨ ਰਿਪੋਰਟ 'ਚ ਕੋਟ ਕਰ ਦਿੱਤੀ ਗਈ ਹੈ। ਜਿਵੇਂ ਕਿ ਬਿੱਲ ਨਹੀਂ ਕੱਟੇ ਹੋਏ ਸੀ ਇੱਕ ਦੁਕਾਨਦਾਰ ਨੇ ਪਿੱਛੇ 2 ਦਿਨਾਂ ਦੇ, ਤੇ ਉਹ ਇਨਸਪੈਕਸ਼ਨ ਰਿਪੋਰਟ 'ਚ ਕੋਟ ਕਰਨ ਤੋਂ ਬਾਅਦ ਅੱਗੇ ਲਾਇਸੈਂਸਿੰਗ ਅਥਾਰਟੀ ਕੋਲੇ ਭੇਜ ਦਿੱਤਾ ਜਾਊਗਾ ਉਹਦੇ ਫਰਦਰ ਐਕਸ਼ਨ।
ਸਰ, ਅਸੀਂ ਦੁਕਾਨਦਾਰਾਂ ਨੂੰ ਦੇਖਦੇ ਹਾਂ ਵੀ ਜਦੋਂ ਦਵਾਈਆਂ ਲੈਣ ਆਉਂਦੇ ਨੇ, ਦੋ ਤਿੰਨ ਗੋਲੀਆਂ ਵੀ ਲੈਣੇ ਹੁੰਦੇ ਨੇ, ਪੈਸੇ ਘੱਟ ਹੁੰਦੇ ਨੇ, ਪਰ ਉਹਨਾਂ ਤੋਂ ਪੈਸੇ ਵੱਧ ਵਸੂਲੇ ਜਾਂਦੇ ਨੇ। ਉਹਦੇ ਲਈ ਕਿਵੇਂ ਦੇਖਦੇ ਹੋ?
ਨਹੀਂ, ਇਹ ਤੁਹਾਡਾ ਰਾਈਟ ਹੈਗਾ। ਕੋਈ ਵੀ ਦੁਕਾਨਦਾਰ ਹੈ, MRP ਤੋਂ ਉੱਪਰ ਜੇ ਤੁਹਾਡੇ ਤੋਂ ਕੋਈ ਪੈਸੇ ਲੈਂਦਾ ਹੈਗਾ ਤਾਂ ਤੁਸੀਂ ਸਿੱਧਾ ਉਹਦੀ ਕੰਪਲੇਂਟ ਕਰ ਸਕਦੇ ਹੈਗੇ। ਅਸੀਂ ਉਹਦੇ ਰਿਗਾਰਡਿੰਗ ਵੀ ਕੁਐਕ ਭੇਜ ਕੇ ਚੈਕਿੰਗ।
ਕੋਈ ਐਸਾ ਰੂਲ ਹੈ ਵੀ ਅਸੀਂ ਪੱਤੇ ਦੇ ਵਿੱਚੋਂ ਦੋ ਜਾਂ ਚਾਰ ਗੋਲੀਆਂ ਲੈਣੇ ਦਾ ਪੱਤਾ ਹੀ ਲੈਣਾ ਪਏਗਾ? ਕੋਈ ਐਸਾ ਵੀ ਕੋਈ ਰੂਲ ਹੈਗਾ?
ਦੇਖੋ, ਇਹਦੇ ਰਿਗਾਰਡਿੰਗ ਤਾਂ ਜੇ ਤੁਹਾਨੂੰ ਡਾਕਟਰ ਨੇ ਪ੍ਰੈਸਕ੍ਰਾਈਬ ਕੀਤੀ ਹੈਗੀ ਹੈ, ਉਹਦੇ ਅਕੋਰਡਿੰਗ ਹੀ ਤੁਸੀਂ ਮੈਡੀਸਨ ਲਓਗੇ। ਰਿਟੇਲ ਸੇਲ
ਨਹੀਂ ਨਹੀਂ ਸਰ, ਕਹਿਣ ਦਾ ਮਤਲਬ ਹੈ ਕੈਮਿਸਟ ਤੋਂ ਮੈਂ ਮੰਨ ਲਓ ਡਾਕਟਰ ਨੇ ਲਿਖਤਾ ਵੀ ਚਾਰ ਗੋਲੀਆਂ ਚਾਹੀਦੀਆਂ ਨੇ।
ਰਾਈਟ।
ਉਹ ਉੱਥੇ ਕਹਿੰਦੇ ਵੀ ਪੱਤਾ ਹੀ ਮਿਲੂਗਾ ਜਾਂ ਪੱਤਾ ਹੀ ਵਾਪਸ ਹੋਊਗਾ, ਇਹੋ ਜਿਹਾ ਕੀ ਹੈ ਇਹ?
ਕੋਈ ਇਦਾਂ ਦਾ ਕੋਈ
ਨਹੀਂ, ਇਹੋ ਜਿਹੀ ਡਰੱਗ ਐਕਟ ਦੇ ਵਿੱਚ ਕੋਈ ਰੈਗੂਲੇਸ਼ਨ ਹੈ, ਰਿਟੇਲ ਸੇਲ ਤੁਹਾਨੂੰ ਦੋ ਗੋਲੀਆਂ ਵੀ ਪ੍ਰੋਵਾਈਡ ਕਰ ਸਕਦਾ ਹੈ।
ਨਹੀਂ, ਅਗਰ ਜੇ ਅਸੀਂ ਦੁਕਾਨਦਾਰ ਨੂੰ ਵਾਪਸ ਕਰਨ ਜਾਂਦੇ ਹਾਂ, ਉਹ ਕਹਿੰਦਾ ਮੈਂ ਘੱਟ ਪੈਸੇ ਦਊਂਗਾ ਵੀ, ਪਰ ਮੈਂ ਤੁਹਾਡੇ ਤੋਂ ਨੇ ਪੂਰੇ ਪੈਸੇ ਵਾਪਸ।
ਨਹੀਂ, ਇਹ ਵਾਪਸ ਦੇ ਰਿਗਾਰਡਿੰਗ ਇਹ ਹੁੰਦਾ ਬਿਜ਼ਨਸ ਐਸਪੈਕਟ ਹੈ, ਡਰੱਗ ਐਕਟ ਦੇ ਵਿੱਚ ਕੋਈ ਨਹੀਂ ਹੈਗਾ, ਠੀਕ ਹੈ। MRP ਦੀ ਆਪਾਂ ਗੱਲ ਕਰਦੇ, ਕੋਈ ਵੀ ਦੁਕਾਨਦਾਰ ਜੇ ਪੱਤੇ ਦਾ 400 ਰੁਪਏ ਹੈਗਾ ਤੇ 400 ਰੁਪਏ ਤੋਂ ਉੱਪਰ ਲਿੱਤਾ ਜਾਂਦਾ ਹੈਗਾ ਤੁਹਾਡੇ ਤੋਂ ਸਪੋਜ਼, ਤਾਂ ਤੁਸੀਂ ਉਹਦੀ ਕੰਪਲੇਂਟ ਕਰ ਸਕਦੇ ਹੈਗੇ, ਅਸੀਂ ਉਹਦੇ
ਠੀਕ ਹੈ, thank you.